ਇਹ ਹੈ ਕਿ ਇਹ ਜਿਹੜਾ ਸਕਾਲਰਸ਼ਿਪ ਹੈ, ਅਸੀਂ ਪੂਰੀ ਦੀ ਪੂਰੀ ਡਿਗਰੀ ਲਈ ਦਿੰਦੇ ਹਾਂ। ਅਗਰ ਕਿਸੇ ਬੱਚੇ ਨੂੰ ਇੰਜੀਨੀਅਰਿੰਗ ਦਾਖਲ ਕੀਤਾ, ਉਹਨੂੰ 4 ਸਾਲ ਲਈ ਸਕਾਲਰਸ਼ਿਪ ਮਿਲੇਗਾ। ਕੋਈ ਬੀਐਸਸੀ ਕਰੇ, 3 ਸਾਲ ਲਈ। ਇੱਥੇ ਇਹ ਨਹੀਂ ਹੈ ਵੀ ਆਪਾਂ 6 ਮਹੀਨੇ ਲਈ ਸਕਾਲਰਸ਼ਿਪ ਦਿੱਤਾ, ਉਸ ਤੋਂ ਬਾਅਦ ਕੀ ਹੈ ਵੀ ਇਹ ਸਕਾਲਰਸ਼ਿਪ ਨਹੀਂ ਹੈ। ਪਰ ਉਹਦੇ 'ਚ ਇੱਕ ਅਸੀਂ ਸ਼ਰਤ ਰੱਖੀ ਹੋਈ ਹੈ। ਸ਼ਰਤ ਇਹ ਹੈ ਕਿ ਬੱਚੇ ਨੂੰ 7.5 ਗ੍ਰੇਡ ਪੁਆਇੰਟ ਮੇਨਟੇਨ ਕਰਨੀ ਪਏਗੀ ਤਾਂ ਕਿ ਉਹ ਨੌਕਰੀ ਲੈ ਸਕੇ। ਕੋਈ ਵਿਸ਼ੇ ਚੋਂ ਫੇਲ ਨਹੀਂ ਹੋਣਾ ਚਾਹੀਦਾ ਬੱਚਾ, ਔਰ ਬੱਚਾ ਕਿਸੇ ਲੈਕਚਰ ਸ਼ਾਰਟ ਨਹੀਂ ਹੋਣੇ ਚਾਹੀਦੇ, ਅਨੁਸ਼ਾਸਨਹੀਨਤਾ ਨਹੀਂ ਹੋਣੀ ਚਾਹੀਦੀ। I think these are normal condition ਜਿਹੜੀਆਂ ਹੋਣੀਆਂ ਹੀ ਚਾਹੀਦੀਆਂ ਹੋਣਹਾਰ ਬੱਚਿਆਂ ਤੇ। ਸੋ ਸਾਡਾ ਉਦੇਸ਼ ਇਹ ਹੈ ਮਾਨਯੋਗ ਚਾਂਸਲਰ ਸਾਹਿਬ ਦਾ, ਸੰਧੂ ਸਾਹਿਬ ਦਾ, ਸਰਦਾਰ ਸਿੰਘ ਸੰਧੂ ਜਿਹੜੇ ਸਾਡੇ ਚਾਂਸਲਰ ਹੈ, ਕਿ ਕਿਉਂਕਿ ਅਸੀਂ ਜਿੱਥੇ ਵੀ ਪਹੁੰਚੇ ਹਾਂ, ਇਹਦੇ 'ਚ ਮੁੱਖ ਜਿਹੜਾ ਯੋਗਦਾਨ ਹੈ, ਉਹ ਸਾਡੇ ਬੱਚਿਆਂ ਦਾ, ਅਧਿਆਪਕਾਂ ਦਾ, ਵਿਦਿਆਰਥੀਆਂ ਦਾ ਤੇ ਅਧਿਆਪਕਾਂ ਦਾ, ਟੀਚਿੰਗ ਲਰਨਿੰਗ। ਸੋ ਵਿਦਿਆਰਥੀਆਂ ਨੂੰ ਔਰ ਉਹਦੇ ਮਾਤਾ ਪਿਤਾ ਨੂੰ ਕਿਸੇ ਤਰੀਕੇ ਸਾਨੂੰ ਕੰਪਨਸੇਟ ਕਰਨ ਦੀ ਲੋੜ ਹੈ, ਨੰਬਰ 1। ਨੰਬਰ 2, ਕੋਈ ਵੀ ਬੱਚਾ ਜਿਹੜਾ ਹੋਣਹਾਰ ਹੈ, ਉਹ ਇਸ ਕਰਕੇ ਵਾਂਝਿਆ ਨਹੀਂ ਰਹਿਣਾ ਚਾਹੀਦਾ ਕਿ ਉਹਨਾਂ ਕੋਲੇ ਪੈਸੇ ਨਹੀਂ ਹੈ, ਕਿਉਂਕਿ ਸਿੱਖਿਆ ਤਾਂ ਮਹਿੰਗੀ ਹੈ, ਆਪਾਂ ਨੂੰ ਪਤਾ ਹੈ। ਸੋ ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਹੈ ਮਾਨਯੋਗ ਚਾਂਸਲਰ ਸਾਹਿਬ ਦੇ ਵਿਜ਼ਨ ਅਨੁਸਾਰ ਕਿ ਕੋਈ ਵੀ ਐਸਾ ਬੱਚਾ ਜਿਹੜਾ ਹੋਣਹਾਰ ਹੈ, ਜਿਹਦੇ 'ਚ ਪ੍ਰਤਿਭਾ ਹੈ, ਉਹ ਵਾਂਝਿਆ ਨਾ ਰਵੇ। ਔਰ ਵਿਸ਼ੇਸ਼ ਕਰਕੇ ਕਿਉਂਕਿ ਅਸੀਂ ਇਹ ਕਲੇਮ ਕਰਦੇ ਹਾਂ ਕਿ ਚੰਡੀਗੜ੍ਹ ਵਿਸ਼ਵ ਵਿਦਿਆਲਿਆ ਜਿਹੜਾ ਹੈ, ਇਹ ਆਪਣੇ ਆਪ ਦੇ 'ਚ ਇਹਨੇ ਇੱਕ ਨਵੇਂ ਬੈਂਚਮਾਰਕ ਕ੍ਰੀਏਟ ਕੀਤੇ, ਜਿਹਦੇ ਬਾਰੇ ਮੈਂ ਹੁਣੇ ਤੁਹਾਨੂੰ ਜਾਣਕਾਰੀ ਦੇਣ ਲੱਗਿਆ। ਤੋ ਇਸ ਟੈਸਟ ਨੂੰ ਲੈਣ ਲਈ ਬੱਚੇ ਨੇ ਸਾਡੀ ਵੈਬਸਾਈਟ ਤੇ ਜਾਣਾ, cuchd.in ਤੇ, ਉਹਦੇ ਬਾਅਦ CUCET ਤੇ ਕਲਿੱਕ ਕਰਨਾ ਹੈ। 1000 ਰੁਪਏ ਅਸੀਂ ਫੀਸ ਰੱਖੀ ਹੈ ਇਸ ਟੈਸਟ the, it is nominal, ਪਰ ਇਹਦੇ ਬਦਲੇ 'ਚ ਅਸੀਂ ਪ੍ਰੋਸਪੈਕਟਸ ਫ੍ਰੀ ਦੇ ਦਿੰਦੇ ਹਾਂ। ਸੋ ਇਹ ਕੋਈ ਉਹਨੂੰ ਵਾਧੂ ਖਰਚਾ ਨਹੀਂ ਪੈ ਰਿਹਾ। ਤੋ ਜਦੋਂ ਬੱਚਾ ਆਪਣੀ ਮਰਜ਼ੀ ਦਾ ਦਿਨ ਚੁਣ ਸਕਦਾ ਹੈ, ਜਿਹੜਾ ਟੈਸਟ ਹੈ, ਇਹਦੀ ਪਹਿਲੀ ਫੇਜ਼ ਹੁਣ ਤੋਂ ਲੈ ਕੇ 31 ਮਈ ਤੱਕ ਜਾਰੀ ਰਹੇਗੀ। ਸੈਕੰਡ ਫੇਜ਼ ਜਿਹੜੀ ਹੈ, ਉਹ 1 ਜੂਨ ਤੋਂ 15 ਜੁਲਾਈ ਤੱਕ ਜਾਰੀ ਰਹੇਗੀ। ਮੈਕਸਿਮਮ ਸਕਾਲਰਸ਼ਿਪ ਇਸ ਫੇਜ਼ ਦੇ ਵਿੱਚ ਮਿਲਣਗੇ ਔਰ ਇਸ ਫੇਜ਼ ਦੇ ਵਿੱਚ ਜਿੰਨੇ ਵੀ ਬੱਚੇ ਅਪੀਅਰ ਹੋਣਗੇ, ਅਗਰ ਉਹ ਸਕਾਲਰਸ਼ਿਪ ਵਿਨ ਕਰਦੇ ਆ, ਅਗਰ ਸਾਡੀ ਅਮਾਉਂਟ ਮੁੱਕ ਵੀ ਜਾਂਦੀ ਹੈ ਤਾਂ ਅਸੀਂ ਹੋਰ ਅਮਾਉਂਟ ਦਿਆਂਗੇ। ਅਸੀਂ ਕਿਸੇ ਬੱਚੇ ਨੂੰ ਛੱਡਾਂਗੇ ਨਹੀਂ, ਕਿਸੇ ਹੋਣਹਾਰ ਬੱਚੇ ਨੂੰ ਪਹਿਲੀ ਫੇਜ਼ ਦੇ ਵਿੱਚ। ਸੋ ਬੱਚੇ ਨੇ ਕਰਨਾ ਕੀ ਹੈ? ਉਹਨੂੰ ਚੋਇਸ ਹੈ, ਆਪਣੀ ਮਰਜ਼ੀ ਦਾ ਦਿਨ ਚੁਣੇ 31 ਮਈ ਤੱਕ, ਆਪਣੀ ਮਰਜ਼ੀ ਦਾ ਸਮਾਂ ਚੁਣੇ, ਕਿਉਂਕਿ ਕਈ ਬੱਚੇ ਮਾਰਨਿੰਗ ਜ਼ਿਆਦਾ ਵਧੀਆ ਪਰਫਾਰਮ ਕਰਦੇ ਆ, ਕਈਆਂ ਨੂੰ ਲੱਗਦਾ ਮੈਂ ਆਫਟਰਨੂਨ 'ਚ ਕੰਫਰਟੇਬਲ ਰਹੂੰਗਾ। ਸੋ ਆਪਣੀ ਮਰਜ਼ੀ ਦਾ ਦਿਨ, ਆਪਣੀ ਮਰਜ਼ੀ ਦਾ ਸਮਾਂ। ਸਭ ਤੋਂ ਵੱਡੀ ਗੱਲ ਕਿ ਬੱਚਾ ਆਪਣੇ ਘਰ ਬਹਿ ਕੇ ਟੈਸਟ ਦੇਗਾ, ਉਹਨੂੰ ਕਿਸੇ ਸੈਂਟਰ 'ਚ ਜਾਣ ਦੀ ਲੋੜ ਨਹੀਂ ਹੈ। ਬੱਚੇ ਕੋਲ ਇੱਕ ਕੈਮਰੇ ਵਾਲਾ ਲੈਪਟਾਪ ਹੋਣਾ ਚਾਹੀਦਾ, because we monitor that. ਸਾਡੇ ਕੋਲ ਇੱਕ ਪ੍ਰੋਕਟਰਿੰਗ ਸੌਫਟਵੇਅਰ ਹੈ ਬੇਸਡ ਔਨ AI। ਅਗਰ ਬੱਚਾ ਕੋਈ ਨਕਲ ਵਗੈਰਾ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹਦਾ ਟੈਸਟ ਕੈਂਸਲ ਹੋ ਜਾਏਗਾ, ਉਹਨੂੰ ਮੈਸੇਜ ਆ ਜਾਏਗਾ, ਤੇਰਾ ਟੈਸਟ ਕੈਂਸਲ ਹੋ ਗਿਆ। ਅਗਰ ਟੈਸਟ ਕੰਪਲੀਟ ਹੋ ਜਾਂਦਾ ਹੈ, ਤਾਂ ਬੱਚੇ ਨੂੰ ਉਹਦੇ ਨੰਬਰ ਦੱਸਤੇ ਜਾਣਗੇ, 100 ਚੋਂ ਕਿੰਨੇ ਅੰਕ ਪ੍ਰਾਪਤ ਕੀਤੇ। ਜਿਹੜੇ ਬੱਚੇ ਦੇ 90% ਤੋਂ ਉੱਤੇ ਅੰਕ ਆਉਣਗੇ ਸਾਡੇ test, I am repeating, a student who gets more than 90% marks in our test will get 100% scholarship.
ਇਹਦੇ ਚ ਪਲੱਸ 2 ਦੇ ਨੰਬਰਾਂ ਦਾ ਕੋਈ ਅਸੀਂ ਕੋਈ ਕੰਸੀਡਰ ਨਹੀਂ ਕਰ ਰਹੇ, ਕੋਈ ਦਖਲ ਨਹੀਂ ਹੈ। ਮਾਤਾ ਪਿਤਾ ਦੀ ਆਮਦਨ ਦਾ ਇਹਦੇ ਨਾਲ ਕੋਈ ਦਖਲ ਨਹੀਂ ਹੈ। ਬੱਚੇ ਦੇ ਮਾਤਾ ਪਿਤਾ ਦੀ ਕੋਈ ਵੀ ਆਮਦਨ ਹੋਵੇ, ਬੱਚੇ ਦੇ ਪਲੱਸ 2 ਚ ਕੁਝ ਵੀ ਅੰਕ ਹੋਣ, ਸਾਡੇ ਟੈਸਟ 'ਚ ਅਗਰ ਉਹ 90% ਅੰਕ ਲੈਂਦਾ ਤਾਂ ਉਹਨੂੰ ਅਸੀਂ 100% ਸਕਾਲਰਸ਼ਿਪ ਦੇਣਾ ਹੈ। ਇਸੇ ਤਰ੍ਹਾਂ ਜਿਉਂ-ਜਿਉਂ ਉਹਦੇ ਅੰਕ ਘਟਦੇ ਜਾਣਗੇ, ਸਕਾਲਰਸ਼ਿਪ ਦੀ ਰਾਸ਼ੀ ਘਟਦੀ ਜਾਏਗੀ। ਪਰ ਜੇ 40% ਨੰਬਰ ਵੀ ਆਉਣਗੇ ਸਾਡੇ ਟੈਸਟ 'ਚੋਂ, ਉਹਨੂੰ ਵੀ ਅਸੀਂ 15% ਸਕਾਲਰਸ਼ਿਪ ਦਿਆਂਗੇ। ਜਿਹਦੇ 40% ਅੰਕ ਵੀ ਆਉਣਗੇ, ਉਹਨੂੰ 15% ਸਕਾਲਰਸ਼ਿਪ ਜਿਹੜਾ ਉਹ ਮਿਲੇਗਾ। ਇਸ ਤੋਂ ਇਲਾਵਾ ਪਲੱਸ 2 ਦੇ ਅੰਕਾਂ ਦੇ ਆਧਾਰ ਤੇ ਵੀ ਅਸੀਂ ਸਕਾਲਰਸ਼ਿਪ ਦਿਆਂਗੇ। ਅਗਰ ਕਿਸੇ ਬੱਚੇ ਦੇ 90% ਜਾਂ ਉਹ ਤੋਂ ਉੱਤੇ ਪਲੱਸ 2 ਚੋਂ ਅੰਕ ਹੈ, ਤਾਂ ਉਹਨੂੰ 50% ਦੀ ਸਕਾਲਰਸ਼ਿਪ ਮਿਲੇਗੀ। ਪਰ ਮੈਂ ਇਹ ਦੱਸਦਾ, ਇਸੇ ਤਰ੍ਹਾਂ ਫੌਜੀ ਭਾਈਆਂ ਦੇ ਬੱਚਿਆਂ ਨੂੰ ਵੀ ਹੈ, 10% ਸਕਾਲਰਸ਼ਿਪ ਹੈ, ਸਿੰਗਲ ਗਰਲ ਚਾਈਲਡ ਨੂੰ 10% ਸਕਾਲਰਸ਼ਿਪ ਹੈ, ਦੋ ਗਰਲ ਸਿਬਲਿੰਗਸ ਹੈ, ਦੋਨਾਂ ਨੂੰ 10% ਸਕਾਲਰਸ਼ਿਪ ਹੈ। ਪਰ ਜੇ ਮੈਕਸਿਮਮ ਸਕਾਲਰਸ਼ਿਪ ਮਿਲੇਗਾ, ਉਹ ਸਾਡੇ ਟੈਸਟ ਤੇ ਬੇਸ ਮਿਲੇਗਾ। ਇਸ ਤੋਂ ਇਲਾਵਾ ਇੰਜੀਨੀਅਰਿੰਗ ਲਈ, ਮੈਨੇਜਮੈਂਟ ਲਈ, ਫਾਰਮੇਸੀ ਲਈ, ਲਾਅ ਲਈ ਇਹ ਟੈਸਟ ਜ਼ਰੂਰੀ ਹੈ। ਵੈਸੇ ਵੀ ਦਾਖਲੇ ਟੈਸਟ ਤੋਂ ਬਿਨਾਂ ਦਾਖਲਾ ਨਹੀਂ ਹੋਏਗਾ। ਸੋ ਮੇਰੀ ਸਲਾਹ ਇਹ ਹੈ ਕਿ ਹਰ ਬੱਚਾ ਜਿਹੜਾ ਸਾਡੀ ਯੂਨੀਵਰਸਿਟੀ ਦਾਖਲਾ ਲੈਣਾ ਚਾਹੁੰਦਾ ਚੰਡੀਗੜ੍ਹ ਯੂਨੀਵਰਸਿਟੀ 'ਚ, ਉਹ ਟੈਸਟ ਦੇਵੇ ਔਰ ਮੈਕਸਿਮਮ ਸਕਾਲਰਸ਼ਿਪ ਜਿਹੜਾ ਪ੍ਰਾਪਤ ਕਰੇ। ਇਹ ਜਿਹੜੀ ਰਾਸ਼ੀ 210 ਕਰੋੜ ਦੀ ਹੈ, ਇਹਦੇ ਚੋਂ 170 ਕਰੋੜ ਇਹ ਜਿਹੜਾ ਮੋਹਾਲੀ ਕੈਂਪਸ ਹੈ ਉਹਦੇ ਲਈ ਹੈ, ਔਰ ਜਿਹੜੀ 40 ਕਰੋੜ ਹੈ, ਇਹ ਰਾਸ਼ੀ ਜਿਹੜੀ ਹੈ ਇੱਕ ਨਵੀਂ, ਮੈਂ ਜਿਹੜੀ ਦੂਜੀ ਰੀਜ਼ਨ ਹੈ ਪ੍ਰੈਸ ਕਾਨਫਰੰਸ ਦਾ, ਕਿ ਅਸੀਂ ਇੱਕ ਨਵੀਂ ਯੂਨੀਵਰਸਿਟੀ ਸਥਾਪਿਤ ਕੀਤੀ ਹੈ ਜਿਹੜੀ ਕਿ ਉੱਤਰ ਪ੍ਰਦੇਸ਼ ਵਿੱਚ ਹੈ। ਇਹ ਲਖਨਊ ਤੋਂ 35 ਕਿਲੋਮੀਟਰ ਦੂਰ ਹੈ। It is in Unnao district. ਇਹ ਕਾਨਪੁਰ ਰੋਡ ਤੇ ਹੈ, ਰਾਈਟ ਔਨ the highway. ਔਰ ਉੱਥੇ ਅਸੀਂ 100 ਏਕੜ ਦਾ ਕੈਂਪਸ ਜਿਹੜਾ ਬਣਾ ਰਹੇ ਹਾਂ, ਤਾਂ ਉਹਦੇ ਵਿੱਚ 10-12 ਹਜ਼ਾਰ ਬੱਚੇ ਰੱਖਣ ਦਾ ਆਈਡੀਆ ਹੈ। ਪਰ ਉਸ ਯੂਨੀਵਰਸਿਟੀ ਦੀ ਵਿਸ਼ੇਸ਼ਤਾ ਇਹ ਹੈ ਕਿ ਉਹ ਸਾਰੇ ਦੀ ਸਾਰੀ AI oriented university ਹੈ। ਉਹਦੇ ਵਿੱਚ ਸਾਰੇ ਦਾ ਸਾਰਾ ਜਿਹੜਾ ਕੰਮ ਹੈ ਉਹ AI ਤੇ ਹੋਏਗਾ। ਜਿੰਨੇ ਵੀ ਅਸੀਂ ਸਿਲੇਬਸ ਬਣਾਵਾਂਗੇ, ਜੋ ਵੀ ਪੜ੍ਹਾਵਾਂਗੇ ਬੱਚੇ ਨੂੰ, ਉਹਦੇ 'ਚ AI application ਉਹਦਾ ਮੁੱਖ ਪਾਰਟ ਹੋਏਗਾ। ਔਰ ਜਿੱਥੇ ਅਸੀਂ ਅੱਜ ਆ ਚੰਡੀਗੜ੍ਹ ਯੂਨੀਵਰਸਿਟੀ, ਜਿਹਦੇ ਬਾਰੇ ਮੈਂ ਹੁਣੇ ਦੱਸੂਗਾ, ਉੱਥੇ ਉਹ ਸ਼ੁਰੂ ਕਰਾਂਗੇ ਅਸੀਂ। ਉਹਦੇ ਉਸੇ ਤਰ੍ਹਾਂ ਫੋਰਨ ਟਾਈ ਅਪ ਹੋਣਗੇ, ਉਸੇ ਤਰ੍ਹਾਂ ਦੀਆਂ ਪਲੇਸਮੈਂਟਸ ਹੋਣਗੀਆਂ। ਸੋ ਕਿਉਂਕਿ ਉੱਥੋਂ ਦੇ ਕਾਫੀ ਸਾਰੇ ਬੱਚੇ ਸਾਡੇ ਕੋਲ ਸੀਗੇ, ਇਸ ਕਰਕੇ ਉੱਥੇ ਉਹ ਯੂਨੀਵਰਸਿਟੀ ਜਿਹੜੀ ਹੈ ਸਥਾਪਿਤ ਕੀਤੀ ਗਈ ਹੈ। ਹੁਣ ਜਿਹੜਾ ਤੀਸਰਾ ਕਾਰਨ ਹੈ ਚੰਡੀਗੜ੍ਹ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ, ਉਹ ਇਹ ਹੈ ਕਿ ਅਸੀਂ ਕੁਝ ਸਾਲ ਪਹਿਲਾਂ ਤੁਹਾਡੇ ਨਾਲ ਮੁਲਾਕਾਤ ਹੋਈ ਸੀ। ਸੋ ਇਸ ਸਮੇਂ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਬਾਰ-ਬਾਰ ਕਿ ਜਦੋਂ ਵੀ ਅਸੀਂ ਕੋਈ ਪ੍ਰਾਪਤੀ ਕਰਾਂਗੇ, ਤੁਹਾਡੇ ਨਾਲ ਸਾਂਝੀ ਕਰਨ ਆਵਾਂਗੇ ਜ਼ਰੂਰ। ਸੋ ਮੈਂ ਉਸ ਸੰਦਰਭ ਵਿੱਚ ਬੜੇ ਮਾਣ ਨਾਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਚੰਡੀਗੜ੍ਹ ਯੂਨੀਵਰਸਿਟੀ ਇਸ ਵੇਲੇ ਭਾਰਤ ਦੀਆਂ 430 ਪ੍ਰਾਈਵੇਟ ਯੂਨੀਵਰਸਿਟੀਆਂ ਚੋਂ ਨੰਬਰ 1 ਯੂਨੀਵਰਸਿਟੀ ਹੈ, as per QS Asia ranking. QS Asia ranking. ਅਗਰ ਅਸੀਂ QS world ਦੀ ਗੱਲ ਕਰੀਏ ਜਾਂ QS Asia ਦੀ ਗੱਲ ਕਰੀਏ, ਪੂਰੇ ਭਾਰਤ ਵਿੱਚ ਸਾਰੀਆਂ ਯੂਨੀਵਰਸਿਟੀਆਂ, ਪ੍ਰਾਈਵੇਟ ਨਹੀਂ, ਸਰਕਾਰੀ, IITs, anything, ਉਹਦੇ ਸਾਡਾ 11ਵਾਂ ਰੈਂਕ ਹੈ, all universities of the country. ਸਾਡਾ NIRF rank ਜਿਹੜਾ ਇਸ ਸਾਲ ਉਹ 20 ਹੈ। ਔਰ ਮੈਂ QS Asia ਬਾਰੇ ਤੁਹਾਡੇ ਨਾਲ ਇੱਕ ਹੋਰ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਹਾਂ। ਸ਼ੋਰ ਕਿ ਆਪਾਂ ਨੂੰ ਸਾਰੇ ਉੱਤੇ ਮਾਣ ਹੋਏਗਾ, ਪੰਜਾਬ ਦੀ ਯੂਨੀਵਰਸਿਟੀ ਹੈ ਕਿਉਂਕਿ ਚੰਡੀਗੜ੍ਹ ਯੂਨੀਵਰਸਿਟੀ। 3 ਸਾਲ ਪਹਿਲਾਂ ਸਾਡਾ ਰੈਂਕ ਜਿਹੜਾ ਸੀਗਾ ਉਹ 271 ਤੋਂ 280 ਦੇ ਵਿੱਚ ਸੀ।
ਉਦੋਂ ਇੱਕ ਸਾਲ ਬਾਅਦ ਸਾਡਾ ਰੈਂਕ ਆਇਆ 185, ਨੈਕਸਟ ਸਾਡਾ ਰੈਂਕ ਆਇਆ 149 ਔਰ ਇਸ ਵਾਰੀ ਜਿਹੜਾ ਸਾਡਾ ਰੈਂਕ ਉਹ 120 ਹੈ। ਪੂਰੇ ਏਸ਼ੀਆ ਦੀਆਂ ਹਜ਼ਾਰਾਂ ਯੂਨੀਵਰਸਿਟੀਆਂ ਹੈ, ਉਹ ਚੋਂ ਸਾਡਾ ਜਿਹੜਾ ਆਫੀਸ਼ੀਅਲੀ ਰੈਂਕ ਹੈ ਉਹ 120 ਹੈ, NIRF rank 20 ਹੈ। ਔਰ ਮੈਂ ਇਹ ਵੀ ਦੱਸਦਾ ਚੱਲਾਂ ਕਿ ਅਸੀਂ A+ ਸਾਡੇ ਕੋਲ ਨੈਕ ਦਾ ਹੈਗਾ ਔਰ ਅਸੀਂ ਭਾਰਤ ਦੀ ਸਭ ਤੋਂ ਛੋਟੀ ਉਮਰ ਦੀ ਯੂਨੀਵਰਸਿਟੀ ਬਣੇ ਸੀਗੇ। ਜਦੋਂ 7 ਸਾਲ ਦੇ ਸੀ, 2019 ਚ ਸਾਨੂੰ A+ ਮਿਲਿਆ। ਕਿਸੇ ਪ੍ਰਾਈਵੇਟ ਯੂਨੀਵਰਸਿਟੀ ਨੂੰ ਪਹਿਲੀ ਵਾਰੀ A ਨਹੀਂ ਮਿਲਿਆ। ਆਪਾਂ A+ ਦੀ ਤਾਂ ਗੱਲ ਹੀ ਛੱਡ ਦਿਓ। ਇਸ ਤੋਂ ਇਲਾਵਾ ਅਸੀਂ ਪੂਰੇ ਵਿਸ਼ਵ ਦੀ ਸਭ ਤੋਂ ਛੋਟੀ ਉਮਰ ਦੀ ਯੂਨੀਵਰਸਿਟੀ ਹਾਂ ਜਿਹਨੂੰ QS rank ਮਿਲਿਆ। QS rank ਅੱਜ ਤੱਕ ਕਿਸੇ 20 ਸਾਲ ਪੁਰਾਣੀ ਯੂਨੀਵਰਸਿਟੀ ਨੂੰ ਵੀ ਨਹੀਂ ਮਿਲਿਆ। ਤੁਸੀਂ ਖੋਲ੍ਹ ਕੇ ਦੇਖ ਸਕਦੇ ਹੋ QS ਦੀ ਜਿਹੜੀ ਸਾਈਟ ਹੈ। ਔਰ ਅਸੀਂ 10 ਸਾਲ ਦੇ ਸੀ ਜਦੋਂ ਸਾਨੂੰ QS rank ਮਿਲਿਆ। QS Asia ਦਾ ਵੀ ਇਹੀ ਹਾਲ ਹੈ। QS Asia ਦੇ ਵਿੱਚ ਕਿਸੇ ਯੂਨੀਵਰਸਿਟੀ ਨੂੰ 8 ਸਾਲ ਪੁਰਾਣੀ ਯੂਨੀਵਰਸਿਟੀ ਨੂੰ, ਅਸੀਂ ਪਹਿਲਾਂ ਅਸੀਂ 8 ਸਾਲ ਦੇ ਸੀ ਜਦੋਂ ਅਸੀਂ QS 'ਚ ਗਏ ਹਾਂ। ਇਹ ਸਾਰਾ ਕੁਝ ਹੋਇਆ ਕਿਉਂ? ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਡਾ ਜਿਹੜਾ ਪਲੇਸਮੈਂਟ ਰਿਕਾਰਡ ਹੈ, it is best in the country. Last year ਇੱਕ ਸਾਲ 'ਚ ਬਹੁਤ ਸਾਰੀਆਂ ਯੂਨੀਵਰਸਿਟੀਆਂ ਨਹੀਂ ਇਹ ਦੱਸਦੀਆਂ ਕਿ ਪਿਛਲੇ ਸਾਲ ਕੀ ਹੋਇਆ। ਪਿਛਲੇ ਸਾਲ ਸਾਡੇ ਕੋਲੇ 904 ਕੰਪਨੀਆਂ ਆਈਆਂ ਪਲੇਸਮੈਂਟ ਲਈ, ਕੈਂਪਸ ਪਲੇਸਮੈਂਟ ਲਈ। It's official, 904 ਕੰਪਨੀਆਂ। ਉਸ ਤੋਂ ਇਲਾਵਾ 9124 ਨੌਕਰੀਆਂ ਬੱਚਿਆਂ ਨੂੰ ਮਿਲੀਆਂ। ਹਾਈਐਸਟ ਪੈਕੇਜ 1.7 ਕਰੋੜ ਦਾ ਅਮਰੀਕਨ ਕੰਪਨੀ ਨੇ ਦਿੱਤਾ ਹੈ, ਫਿਰ ਦੇ ਸਿੰਗਲ ਚਾਈਲਡ ਜਿਹਨੂੰ ਮਿਲਿਆ, ਇੱਕ ਬੱਚੇ ਨੂੰ ਮਿਲਿਆ ਸਿਰਫ। ਲੇਕਿਨ 54 ਲੱਖ, 52 ਲੱਖ, 51 ਲੱਖ, ਇਹ ਬਹੁਤ ਸਾਰੇ ਬੱਚਿਆਂ ਨੂੰ ਮਿਲੇ। ਹਾਈਐਸਟ ਪੈਕੇਜ ਇੰਡੀਅਨ ਕੰਪਨੀ ਨੇ 54.75 ਲੱਖ ਦਾ ਦਿੱਤਾ ਹੈ। ਸਾਡੇ ਕੋਲੇ 25 ਕੰਪਨੀਆਂ ਐਸੀਆਂ ਆਉਂਦੀਆਂ ਜਿਹੜੀਆਂ ਕਿ 50 ਲੱਖ ਤੋਂ ਉੱਤੇ ਦਾ ਪੈਕੇਜ ਦਿੰਦੀਆਂ ਔਰ ਲਗਭਗ 100 ਕੰਪਨੀ ਐਸੀ ਹੈ ਜਿਹੜੀ 10 ਲੱਖ ਤੋਂ ਉੱਤੇ ਦਾ ਪੈਕੇਜ ਦਿੰਦੀ ਹੈ। ਮੇਰੇ ਕੋਲ ਕੁਝ ਬੱਚੇ ਆਏ ਹੋਏ, ਮੈਂ ਤੁਹਾਨੂੰ ਮਿਲਾਊਂਗਾ ਬਾਅਦ 'ਚ, ਉਹਨਾਂ ਨੂੰ ਕੀ ਕੀ ਪੈਕੇਜ ਮਿਲਿਆ, ਕਿੱਥੋਂ ਦੇ, ਇੱਥੋਂ ਦੇ ਬੱਚੇ ਆ। ਇਸ ਤੋਂ ਇਲਾਵਾ ਅਸੀਂ 4300 ਪੇਟੈਂਟ ਫਾਈਲ ਕੀਤੇ। ਪਿਛਲੇ ਸਾਲ 'ਚ ਕੇਵਲ 700 ਪੇਟੈਂਟ ਫਾਈਲ ਕੀਤਾ ਇੱਕ ਸਾਲ 'ਚ। ਤੁਸੀਂ ਆਫੀਸ਼ੀਅਲੀ ਚੈੱਕ ਕਰ ਸਕਦੇ ਹੋ ਰਜਿਸਟਰਾਰ ਆਫ ਪੇਟੈਂਟਸ the website ਤੇ। ਅਸੀਂ ਨੰਬਰ 1 ਯੂਨੀਵਰਸਿਟੀ ਹਾਂ ਪੂਰੇ ਭਾਰਤ ਦੀ ਔਰ ਕਿਸੇ ਇੰਡਸਟਰੀ ਨੇ ਵੀ 700 ਪੇਟੈਂਟ ਫਾਈਲ ਨਹੀਂ ਕੀਤੇ ਪਿਛਲੇ ਸਾਲ। ਟੋਟਲ 4300 ਪੇਟੈਂਟ ਨਹੀਂ ਫਾਈਲ ਕੀਤੇ ਹੋਏ ਕਿਸੇ ਇੰਡਸਟਰੀ ਨੇ ਜਾਂ ਕਿਸੇ ਨੇ। ਇਸ ਤੋਂ ਇਲਾਵਾ ਸਾਡਾ ਫੋਰਨ ਟਾਈ ਅਪ ਹੈ, 550 ਦੇ ਕਰੀਬ ਯੂਨੀਵਰਸਿਟੀਆਂ, 535, 36 ਤਾਂ ਮੈਨੂੰ ਪੱਕਾ ਪਤਾ ਹੈ, ਜਿੱਥੇ ਸਾਡਾ ਟਾਈ ਅਪ ਹੈ 100 ਦੇਸ਼ਾਂ 'ਚ, ਜਿੱਥੇ ਬੱਚਾ ਇੱਕ ਸਾਲ ਲਈ ਜਾ ਸਕਦਾ। ਤੁਸੀਂ ਹੁਣ ਰੀਸੈਂਟ ਕੰਟਰੋਵਰਸੀ ਦੇਖੀ ਹੈ, ਬੱਚੇ ਬਾਹਰ ਜਾਣਾ ਚਾਹੁੰਦੇ ਇਲੀਗਲ ਤਰੀਕੇ ਨਾਲ। ਸਾਡਾ 60 ਯੂਨੀਵਰਸਿਟੀਆਂ ਨਾਲ articulation ਹੈ। Articulation is where a student studies for 2 years in my university and 2 years in that university. ਉਹ ਆਰਟੀਕੂਲੇਸ਼ਨ ਸਾਡੀ ਆਸਟ੍ਰੇਲੀਅਨ ਯੂਨੀਵਰਸਿਟੀਜ਼ ਹੈ, ਜਿਹਦੇ 'ਚ ਬਹੁਤ ਅੱਛੀਆਂ ਯੂਨੀਵਰਸਿਟੀਆਂ, ਕੈਨਬਰਾ ਹੈ, then Curtin ਹੈ, then ਲੈਟਰੋਬ ਹੈ, RMIT ਹੈ, ਇਹ ਆਸਟ੍ਰੇਲੀਆ ਦੀਆਂ। ਇਸੇ ਤਰ੍ਹਾਂ ਅਮਰੀਕਾ ਦੀਆਂ ਯੂਨੀਵਰਸਿਟੀਆਂ, ਕੈਨੇਡਾ ਦੀਆਂ ਯੂਨੀਵਰਸਿਟੀਆਂ। 2 ਸਾਲ ਬੱਚਾ ਸਾਡੇ ਕੋਲੇ ਪੜ੍ਹੇਗਾ, 2 ਸਾਲ ਉੱਥੇ ਪੜ੍ਹੇਗਾ, ਦੋਨੇ ਡਿਗਰੀਆਂ ਮਿਲਣਗੀਆਂ। ਇਹ ਤੁਹਾਨੂੰ ਵੀ ਪਤਾ ਹੈ, UGC ਨੇ ਅਲਾਉ ਕੀਤਾ ਹੋਇਆ, ਗਵਰਨਮੈਂਟ ਨੇ ਅਲਾਉ ਕੀਤਾ ਹੋਇਆ dual degree program. So that we already have with 60 Universities across 5-6 countries. ਇਹਦਾ ਲਾਭ ਇਹ ਹੈ ਕਿ ਬੱਚਾ ਅਗਰ 2 ਸਾਲ ਉੱਥੇ ਪੜ੍ਹ ਕੇ ਉੱਥੋਂ ਦੀ ਵੀ ਡਿਗਰੀ ਲੈਂਦਾ ਹੈ ਤਾਂ ਉਹ ਨੌਕਰੀ ਦੇ ਯੋਗ ਹੋ ਜਾਂਦਾ, ਫਿਰ ਉਹਨੂੰ ਇੱਧਰ ਉੱਧਰ ਗਲਤ ਕੰਮ ਨਹੀਂ ਕਰਨ ਦੀ ਲੋੜ ਪੈਂਦੀ। ਸੋ ਇਹ ਹਾਲ ਦੀ ਘੜੀ ਇਹ ਜਿਹੜਾ ਅਰੇਂਜਮੈਂਟ ਹੈ ਸਾਡਾ, ਇਹ BBA, BCom, MBA, biotechnology, BSc, hospitality, computer science engineering, mechanical engineering, civil engineering, ਇਹਨਾਂ ਪ੍ਰੋਗਰਾਮ ਦੇ ਵਿੱਚ ਹੈਗਾ। ਪਰ ਬਹੁਤ ਸਾਰੇ ਹੋਰ ਪ੍ਰੋਗਰਾਮ ਐਡ ਹੋ ਰਹੇ ਆ, ਕਿਉਂਕਿ ਅਸੀਂ QS rank ਬਣ ਗਏ ਹਾਂ। ਸਾਡਾ 120 ਰੈਂਕ ਆਇਆ QS Asia ਦਾ। ਸੋ ਬਹੁਤ ਸਾਰੀਆਂ ਯੂਨੀਵਰਸਿਟੀ ਸਾਨੂੰ ਅਪਰੋਚ ਕਰ ਰਹੀਆਂ because they need students. ਸੋ ਇਹ ਹੋਰ ਦਾਇਰਾ ਵੱਧਦਾ ਚਲਾ ਜਾਏਗਾ। ਇਸ ਤੋਂ ਇਲਾਵਾ ਗਵਰਨਮੈਂਟ ਆਫ ਇੰਡੀਆ ਨੇ ਸਾਨੂੰ TBI ਦਿੱਤਾ ਹੈ, ਟੈਕਨੋਲੋਜੀ ਬਿਜ਼ਨਸ ਇਨਕੂਬੇਟਰ। ਉੱਤਰੀ ਭਾਰਤ 'ਚ ਕੇਵਲ ਇੱਕ ਹੈ, ਜਿੱਥੇ ਬੱਚਾ ਆਪਣਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦਾ, ਆਪਣੀ ਇੰਡਸਟਰੀ ਲਾਉਣਾ ਚਾਹੁੰਦਾ, ਉਹਦੀ ਟ੍ਰੇਨਿੰਗ ਮਿਲਦੀ ਹੈ। ਉਹਦੇ ਲਈ 1 ਲੱਖ ਦੀ ਗ੍ਰਾਂਟ ਵੀ ਦਿੰਦੇ ਹਾਂ ਅਸੀਂ ਬੱਚੇ ਨੂੰ। ਉਹ ਸਾਨੂੰ ਉਹਦੇ ਲਈ 10 ਕਰੋੜ ਰੁਪਇਆ ਸੈਂਟਰ ਗਵਰਨਮੈਂਟ ਨੇ ਦਿੱਤਾ ਹੋਇਆ ਔਰ ਅਸੀਂ ਹਰ ਸਾਲ ਉਹ 'ਚੋਂ 5 ਕਰੋੜ ਰੁਪਏ ਜਿਹੜੇ ਆ ਉਹ ਖਰਚ ਕਰਦੇ ਹਾਂ। ਅੱਜ ਤੱਕ 150 ਬੱਚੇ ਨੇ ਆਪਣਾ ਕੰਮ ਸ਼ੁਰੂ ਕੀਤਾ, ਆਪਣਾ ਬਿਜ਼ਨਸ ਜਾਂ ਇੰਡਸਟਰੀ ਲਾਈ ਹੈ, ਜਿਹ 'ਚੋਂ 50 ਬੱਚੇ 50 ਲੱਖ ਤੋਂ ਵਧੇਰੇ ਕਮਾ ਰਹੇ ਆ। ਤੋ ਇਹ ਜਿਹੜਾ ਸੀਗਾ, ਇਸ ਤੋਂ ਇਲਾਵਾ ਸਾਡੇ ਕੋਲੇ ਗਰਾਊਂਡ ਟਰੈਕਿੰਗ ਸਟੇਸ਼ਨ ਦਿੱਤਾ ਹੈ ਇਸਰੋ ਨੇ, ਜਿਹਦੇ ਵਿੱਚ ਸੈਟਲਾਈਟ ਰਿਸਰਚ ਸੈਂਟਰ ਹੈ, ਡਰੋਨ ਰਿਸਰਚ ਸੈਂਟਰ ਹੈ। ਇਹ ਉੱਤਰੀ ਭਾਰਤ 'ਚ ਹੋਰ ਕਿਸੇ ਵਿਸ਼ਵ ਵਿਦਿਆਲੇ ਕੋਲ ਨਹੀਂ। ਮੈਂ ਪ੍ਰਾਈਵੇਟ ਦੀ ਗੱਲ ਨਹੀਂ ਕਰ ਰਿਹਾ, ਕਿਸੇ ਵੀ ਵਿਸ਼ਵ ਵਿਦਿਆਲੇ ਕੋਲੇ ਨਹੀਂ ਹੈ। ਹੁਣ ਇਸ ਤੋਂ ਇਲਾਵਾ ਜਿਹੜੇ ਦੋ ਫੀਲਡ ਹੋਰ ਹੈ ਜਿਹਦੇ ਵਿੱਚ ਕਿ ਆਮ ਬੱਚਿਆਂ ਨੂੰ ਪਾਰਟਿਸਿਪੇਟ ਕਰਨਾ ਚਾਹੀਦਾ ਹੈ। ਪਹਿਲਾ ਹੈਗਾ ਕਲਚਰਲ ਐਕਟੀਵਿਟੀਜ਼। ਸੋ ਕਲਚਰਲ ਐਕਟੀਵਿਟੀ ਦੇ ਵਿੱਚ ਇੱਕ ਆਲ ਇੰਡੀਆ ਇੰਟਰ ਯੂਨੀਵਰਸਿਟੀ ਜਿਹੜੀ AIU ਹੈ, ਉਹ ਯੂਥ ਫੈਸਟੀਵਲ ਕਰਾਉਂਦੀ ਹੈ। ਅਸੀਂ ਲਗਾਤਾਰ 2 ਸਾਲ ਤੋਂ ਵਿਨਰ ਹਾਂ, ਇੱਕ ਸਾਲ ਅਸੀਂ ਰਨਰਸ ਅਪ ਰਹੇ ਹਾਂ। ਐਤਕੀ ਨਾਰਥ ਜ਼ੋਨ ਦਾ ਕੰਪੀਟੀਸ਼ਨ ਹੁਣੇ 2 ਦਿਨ ਪਹਿਲਾਂ ਪੰਜਾਬ ਯੂਨੀਵਰਸਿਟੀ 'ਚ ਹੋਇਆ ਸੀ, we are winners again. ਸੋ ਅਸੀਂ ਲਗਾਤਾਰ 4 ਸਾਲ ਨਾਰਥ ਜ਼ੋਨ ਦੇ ਵਿਨਰਸ ਹਾਂ। ਸਾਡਾ ਵਨ ਐਕਟ ਪਲੇ ਲਗਾਤਾਰ 6 ਸਾਲ ਤੋਂ ਫਸਟ ਆ ਰਿਹਾ, 5 ਸਾਲ ਤੋਂ ਨਾਰਥ ਜ਼ੋਨ, ਸੌਰੀ, 5 ਸਾਲ ਤੋਂ ਆਲ ਇੰਡੀਆ, 6 ਸਾਲ ਤੋਂ ਨਾਰਥ ਜ਼ੋਨ ਦੇ ਵਿੱਚ। ਹੁਣ ਆਲ ਇੰਡੀਆ ਕੰਪੀਟੀਸ਼ਨ ਹੋਏਗਾ, ਆਈਮ ਸ਼ੋਰ ਕਿ ਸਾਡਾ ਉੱਥੇ ਫਸਟ। ਇਸ ਤੋਂ ਇਲਾਵਾ ਸਪੋਰਟਸ ਦੀ ਟਰਾਫੀ ਹੈ ਮਾਕਾ, ਤੁਹਾਨੂੰ ਪਤਾ ਹੈ। ਤੋ ਮਾਕਾ ਟਰੋਫੀ ਬੜੇ ਸਾਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਕੋਲ ਰਹੀ, ਹੋਰਾਂ ਕੋਲ ਰਹੀ। ਸੋ ਅਸੀਂ ਭਾਰਤ ਦੀ ਪਹਿਲੀ ਪ੍ਰਾਈਵੇਟ ਯੂਨੀਵਰਸਿਟੀ ਬਣ ਗਏ ਇਸ ਸਾਲ ਜਿਹਨੇ ਮਾਕਾ ਟਰੋਫੀ ਜਿੱਤੀ ਹੈ। So we are winners of MAKA Trophy, ਉਹ ਅਸੀਂ ਰਿਸੀਵ ਕੀਤੀ ਹੈ। ਇਸ ਤੋਂ ਇਲਾਵਾ ਖੇਲੋ ਇੰਡੀਆ ਦੇ ਵਿੱਚ ਅਸੀਂ 71 ਮੈਡਲ ਲੈ ਕੇ ਨਵਾਂ ਰਿਕਾਰਡ ਕਾਇਮ ਕੀਤਾ। ਪਹਿਲੀ ਪ੍ਰਾਈਵੇਟ ਯੂਨੀਵਰਸਿਟੀ ਜਿਹਨੇ ਖੇਲੋ ਇੰਡੀਆ ਜਿੱਤੀ ਹੈ। ਅਸੀਂ ਏਸ਼ੀਅਨ ਗੇਮ ਦੇ ਵਿੱਚ 22 ਪਲੇਅਰ ਕੰਟਰੀਬਿਊਟ ਕੀਤੇ ਹੈ। ਸਾਡੇ 8 ਪਲੇਅਰ ਜਿਹੜੀ ਪੈਰਿਸ ਓਲੰਪਿਕਸ ਹੈ ਉਹਦੇ ਵਿੱਚ ਪਾਰਟਿਸਿਪੇਟ ਕੀਤੇ। ਅਗਰ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਮੇਰੇ ਕੋਲੇ ਪੰਜਾਬ ਤੋਂ 10,000 ਤੋਂ ਜ਼ਿਆਦਾ ਬੱਚੇ ਪੜ੍ਹ ਰਹੇ, so which form about 25% of students, 25 ਤੋਂ ਵੀ ਜ਼ਿਆਦਾ ਬਣ ਜਾਂਦੇ, ਔਰ ਉਹਨਾਂ ਦੀ ਕਾਰਗੁਜ਼ਾਰੀ ਬਹੁਤ ਵਧੀਆ। ਅਗਰ ਮੈਂ ਸਪੋਰਟਸ 'ਚ ਗੱਲ ਕਰਾਂ ਤਾਂ ਮੈਜੋਰਟੀ ਜਿਹੜੇ ਮੈਡਲ ਹੈ ਉਹ ਪੰਜਾਬ ਦੇ ਬੱਚਿਆਂ ਦੇ ਨੇ। ਬਾਕੀ ਸਟੇਟ ਦੇ ਵੀ ਹੈਗੇ ਆ, ਪਰ ਪੰਜਾਬ ਦੇ ਬੱਚਿਆਂ ਦੀ ਮੇਜਰ ਕੰਟਰੀਬਿਊਸ਼ਨ ਹੈ। ਅਗਰ ਮੈਂ ਸਕਾਲਰਸ਼ਿਪ ਦੀ ਗੱਲ ਕਰਾਂ ਤਾਂ ਕੇਵਲ ਪਿਛਲੇ ਸਾਲ ਪੰਜਾਬ ਦੇ 2192 ਬੱਚਿਆਂ ਨੂੰ ਸਕਾਲਰਸ਼ਿਪ ਮਿਲੀ ਹੈ। ਇਹ ਜਿਹੜਾ ਮੈਂ CUCET ਦੀ ਗੱਲ ਕੀਤੀ ਹੈ, ਜਿਹਦੇ ਚੋਂ 54 ਬੱਚਿਆਂ ਨੂੰ 100% ਸਕਾਲਰਸ਼ਿਪ ਮਿਲੀ, 54। 100% ਵਾਲੇ ਬਹੁਤ ਘੱਟ ਹੁੰਦੇ ਆ, ਓਵਰਆਲ ਹੀ 200-250 ਬੱਚਾ ਹੁੰਦਾ ਸਿਰਫ, ਬਾਕੀ ਮੈਜੋਰਟੀ ਜਿਹੜੇ ਆ 15 ਤੋਂ ਲੈ ਕੇ 50% ਤੱਕ ਹੁੰਦੇ ਆ। ਤੋ ਇਸੇ ਤਰ੍ਹਾਂ ਅਗਰ ਨੌਕਰੀਆਂ ਦੀ ਗੱਲ ਕਰੀਏ ਤਾਂ ਕੇਵਲ ਪਿਛਲੇ ਸਾਲ ਸਾਡੇ 752 ਬੱਚਿਆਂ ਨੂੰ ਨੌਕਰੀ ਮਿਲੀ ਹੈ, ਉਹਨਾਂ ਨੂੰ 897 ਆਫਰ ਹੋਈਆਂ, 897, which means multiple offers ਬੱਚਿਆਂ ਨੂੰ ਮਿਲ ਰਹੀਆਂ। ਇਸੇ ਤਰ੍ਹਾਂ ਅਗਰ ਮੈਂ ਇੱਥੋਂ ਦੀ ਗੱਲ ਕਰਾਂ, ਜਲੰਧਰ ਦੇ 20 ਬੱਚਿਆਂ ਨੂੰ 26 ਨੌਕਰੀਆਂ ਮਿਲੀਆਂ ਇੱਕ ਸਾਲ 'ਚ। ਮੈਂ ਸਿਰਫ ਪਿਛਲੇ ਸਾਲ ਦੀ ਫਿਗਰ ਦੇ ਰਿਹਾ। ਮਾਝਾ ਦੀ ਗੱਲ ਕਰੀਏ ਤਾਂ 28 ਬੱਚਿਆਂ ਨੂੰ 36 ਜੌਬਸ ਮਿਲੀਆਂ ਇੱਕ ਸਾਲ ਦੇ ਵਿੱਚ। ਤੋ ਟੋਟਲ ਜਿਹੜੀ ਸਪੋਰਟਸ ਦੇ ਸਾਡੀ ਪਰਫਾਰਮੈਂਸ ਹੈ, ਅਸੀਂ ਬੜੀ ਛੇਤੀ ਪਿਛਲੇ 4 ਸਾਲਾਂ ਤੋਂ ਟਰਾਈ ਕੀਤੀ ਸੀ। ਉਹਦਾ ਕਾਰਨ ਵੀ ਹੈ, ਉਹਦਾ ਕਾਰਨ ਇਹ ਹੈ ਕਿ ਮੇਰੇ ਕੋਲ 1183 ਪਲੇਅਰ ਹੈ ਇਸ ਵੇਲੇ। ਮੇਰਾ ਨਹੀਂ ਖਿਆਲ ਕਿਸੇ ਯੂਨੀਵਰਸਿਟੀ ਕੋਲੇ 1183 ਐਕਟਿਵ ਪਲੇਅਰ ਹੋਣਗੇ, ਜਿਹਦੇ ਵਿੱਚੋਂ 562 ਕੁੜੀਆਂ, ਔਰ ਇਹਦੇ ਤੇ ਅਸੀਂ ਪਿਛਲੇ ਸਾਲ 8.5 ਕਰੋੜ ਰੁਪਏ ਖਰਚ ਕੀਤੇ, which include not only their training but their diet, coaches, etcetera etcetera। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਪਲੇਅਰ ਹੈ, ਉਹਨਾਂ ਦੀ ਗੇਮ ਇਫੈਕਟ ਹੁੰਦੀ ਹੈ ਅਗਰ ਉਹਨੂੰ ਡਾਈਟ ਨਾ ਦਿੱਤੀ ਜਾਵੇ, ਔਰ majority player come from lower family। So university ਦਾ ਜਿਹੜਾ ਮਾਡਲ ਹੈ ਟੋਟਲ, ਉਹ ਇਹ ਹੈ ਕਿ ਸਟੂਡੈਂਟ ਸੈਂਟਰਿਕ, ਹਰ ਚੀਜ਼ ਜਿਹੜੀ ਹੈ ਬੱਚੇ ਨੂੰ ਧਿਆਨ 'ਚ ਰੱਖ ਕੇ ਕੀਤੀ ਜਾਵੇ। ਇਹੀ ਕਾਰਨ ਹੈ ਸਿਰਫ ਕਿ ਇਹ ਸਾਡੇ ਮਾਨਯੋਗ ਚਾਂਸਲਰ ਸਾਹਿਬ ਦੇ ਵਿਜ਼ਨ ਦੀ ਵਜ੍ਹਾ ਨਾਲ ਅਸੀਂ 12 ਸਾਲਾਂ 'ਚ ਇੱਥੇ ਪਹੁੰਚੇ ਹਾਂ। ਔਰ ਮੈਂ ਹੁਣ ਅਖੀਰ ਤੇ ਅਪੀਲ ਕਰਨੀ ਚਾਹੁੰਦਾ ਸਾਰੇ ਮਾਤਾ ਪਿਤਾ ਨੂੰ ਔਰ ਉਹਨਾਂ ਦੇ ਬੱਚਿਆਂ ਨੂੰ ਕਿ ਉਹ ਸਾਡੇ ਕੈਂਪਸ ਤੇ ਆਉਣ, ਸਾਡਾ ਕੈਂਪਸ ਦੇਖਣ, ਜਿਹੜਾ ਅਸੀਂ ਵਰਲਡ ਕਲਾਸ ਇਨਫਰਾਸਟ੍ਰਕਚਰ ਬਣਾਇਆ, ਜਿਹੜੀ ਅਸੀਂ ਗਲੋਬਲੀ ਐਕਸੈਪਟੇਬਲ ਐਜੂਕੇਸ਼ਨ ਦਿੰਦੇ ਹਾਂ, ਜਿਹੜਾ ਅਸੀਂ ਪੜ੍ਹਾਉਂਦੇ ਹਾਂ, ਉਹ ਦੇਖਣ ਔਰ ਜਿਹੜਾ ਅਸੀਂ ਸਕਾਲਰਸ਼ਿਪ ਦੇ ਰਹੇ ਹਾਂ, ਉਹਦਾ ਲਾਭ ਉਠਾਉਣ। ਆਖਿਰ ਤੇ ਮੈਂ ਇੱਕ ਗੱਲ ਕਹਿਣੀ ਹੈ ਕਿ ਜੇ ਮੇਰੇ ਕੋਲੇ, ਜਦੋਂ ਮੈਂ ਪਹਿਲਾਂ ਕਿਹਾ ਸੀ, ਅਗਰ ਮੈਰੀਟੋਰੀਅਸ ਬੱਚੇ ਜ਼ਿਆਦਾ ਹੋਣਗੇ, ਮੇਰੇ ਕੋਲੇ 80% ਵਾਲੇ, 90% ਵਾਲੇ ਬੱਚੇ ਜ਼ਿਆਦਾ ਆਉਂਦੇ ਆ, ਤਾਂ ਸਕਾਲਰਸ਼ਿਪ ਦੀ ਰਾਸ਼ੀ ਇਹ ਫਿਕਸਡ ਨਹੀਂ ਹੈ, ਨਾ ਅਸੀਂ ਫਿਕਸ ਪਰਸੈਂਟੇਜ ਸਕਾਲਰਸ਼ਿਪ ਦੀ ਰੱਖੀ ਹੈ। ਤੁਹਾਨੂੰ ਪਤਾ ਹੈ, ਮੋਸਟ ਆਫ the universities, ਮੈਂ ਵੀ ਸਰਕਾਰੀ ਸਿਸਟਮ 'ਚ ਵੀ ਰਿਹਾ, ਕਿ 10% ਬੱਚਿਆਂ ਨੂੰ ਸਕਾਲਰਸ਼ਿਪ ਮਿਲੇਗਾ ਜਾਂ 15 ਨੂੰ ਮਿਲੇਗਾ, ਇਹੋ ਜਿਹੀ ਕੋਈ ਸ਼ਰਤ ਨਹੀਂ ਹੈ। ਕਿਸੇ ਕੋਰਸ ਦੇ ਵਿੱਚ 50% ਬੱਚਿਆਂ ਨੂੰ ਵੀ ਮਿਲ ਸਕਦਾ ਹੈ, ਕਿਸੇ 'ਚ 10% ਨੂੰ ਮਿਲ ਸਕਦਾ, ਕਿਸੇ 'ਚ 5 ਨੂੰ। ਜਿੰਨੇ ਹੋਣਹਾਰ ਬੱਚੇ ਹੋਣਗੇ, ਅਸੀਂ ਸਾਰਿਆਂ ਦੇ ਸਾਰਿਆਂ ਨੂੰ ਅਕੋਮੋਡੇਟ ਕਰਾਂਗੇ, ਵਿਸ਼ੇਸ਼ ਕਰਕੇ ਪੰਜਾਬ ਤੋਂ ਜਿਹੜਾ ਵੀ ਬੱਚਾ ਕੋਈ ਆਏਗਾ, ਉਹਨੂੰ ਅਸੀਂ ਛੱਡਾਂਗੇ ਨਹੀਂ ਵੀ ਕਿਸੇ ਵੀ ਸੂਰਤ ਦੇ ਵਿੱਚ। ਔਰ ਸਾਡੀ ਕੋਸ਼ਿਸ਼ ਇਹ ਰਹੇਗੀ ਕਿ ਜਿਹੜਾ ਮਿਸ਼ਨ ਹੈ ਸਾਡੇ ਸਟੇਟ ਦਾ ਵੀ ਔਰ ਭਾਰਤ ਦਾ ਵੀ, ਸਮਾਜਿਕ ਜ਼ਿੰਮੇਵਾਰੀ ਤੇ ਰਾਸ਼ਟਰੀ ਜ਼ਿੰਮੇਵਾਰੀ, ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਯੂਨੀਵਰਸਿਟੀ ਕਰ ਰਹੀ ਹੈ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਬਹੁਤ ਧੰਨਵਾਦ। ਮੈਂ ਆਸ ਕਰੂੰਗਾ ਕਿ ਇਹ ਜਾਣਕਾਰੀ ਦੂਰ ਦੂਰ ਤੱਕ ਚਲੀ ਜਾਵੇ ਤਾਂ ਕਿ ਹਰ ਬੱਚੇ ਨੂੰ ਇਹ ਜਾਣਕਾਰੀ ਮਿਲੇ, ਹਰ ਮਾਤਾ ਪਿਤਾ ਨੂੰ ਮਿਲੇ ਔਰ ਉਹ ਇਹ ਲਾਭ ਉਠਾ ਸਕਣ ਜਿਹੜੀ ਅਸੀਂ ਉਪਰਾਲਾ ਕਰ ਰਹੇ ਹਾਂ।
ਤੋ ਮੈਂ ਅਗਰ ਤੁਹਾਡੀ ਆਗਿਆ ਹੋਵੇ ਤਾਂ ਮੈਂ ਬੱਚਿਆਂ ਨੂੰ ਤੁਹਾਨੂੰ ਮਿਲਾਉਣਾ ਚਾਹੁੰਦਾ। ਮੇਰੇ ਕੋਲ ਤਿੰਨ ਬੱਚੇ ਇੱਥੋਂ ਦੇ ਹੀ, ਪੰਜਾਬ ਦੇ। So they would like to, ਆਓ ਬੇਟਾ। ਮੇਰੇ ਕੋਲੇ ਜਿਹੜੇ ਬੱਚੇ ਅੱਜ ਆ ਸਕੇ ਹੈ, ਕਿਉਂਕਿ ਸਾਡੇ ਐਗਜ਼ਾਮ ਵੀ ਚੱਲ ਰਹੇ, ਤੋ ਇਹਦੇ ਵਿੱਚ ਇਸ਼ਿਤਾ ਹੈ, ਇਹਨਾਂ ਨੂੰ 11 ਲੱਖ ਦਾ ਪੈਕੇਜ ਮਿਲਿਆ ਮਾਈਕਰੋਸਾਫਟ। ਮੈਂ ਮਾਈਕਰੋਸਾਫਟ ਬਾਰੇ ਇੱਕ ਤੁਹਾਨੂੰ ਗੱਲ ਦੱਸਣੀ ਚਾਹੁੰਦਾ। ਜਿੱਦਾਂ ਮੈਂ ਕਿਹਾ, 900 ਕੰਪਨੀਆਂ ਆਉਂਦੀਆਂ ਹਰ ਸਾਲ। Microsoft is our day zero company. Day zero means ਕਿ ਜਦੋਂ ਸੀਜ਼ਨ ਸ਼ੁਰੂ ਹੁੰਦਾ ਹੈ, ਸਾਡਾ ਜਿਹੜਾ ਸੀਜ਼ਨ ਹੁੰਦਾ ਪਲੇਸਮੈਂਟ ਦਾ, ਕੰਪਨੀਆਂ ਆਉਣੀਆਂ ਸ਼ੁਰੂ ਹੁੰਦੀਆਂ, ਬੱਚੇ ਦੇ ਇੰਜੀਨੀਅਰਿੰਗ ਪੜ੍ਹਦੇ ਸੱਤਵੇਂ ਸਮੈਸਟਰ ਚ ਆਉਂਦੀਆਂ, which means they start coming about August, September. But Microsoft comes in June, July. Before the session starts, they say, "We want the best students." So she is one of them ਜਿਹੜੀ ਉਹਨੂੰ ਸਿਲੈਕਟ ਕੀਤੀ ਗਈ ਹੈ, ਦੱਸੇਗੀ ਆਪਣੇ ਬਾਰੇ। ਉਸ ਤੋਂ ਬਾਅਦ ਗਰਿਮਾ ਜੈਨ ਹੈ, she is here, she is from Jalandhar only. ਇਹ ਬੇਟੀ ਲੁਧਿਆਣੇ ਤੋਂ ਹੈ ਔਰ ਇਹਨੂੰ 30 ਲੱਖ ਦਾ ਪੈਕੇਜ ਮਿਲਿਆ ਫਾਰ 4 ਇਅਰਸ। ਇਹ ਮੈਂ ਇਸ ਕਰਕੇ ਦੱਸਣਾ ਚਾਹੁੰਦਾ, ਮੈਂ 8.5 ਲੱਖ ਵੀ ਕਹਿ ਸਕਦਾ, but what is more important is ਕਿ ਇੱਕ company picks you up for 4 years. ਆਮ ਕਰਕੇ ਕੰਪਨੀਆਂ ਸਾਲ ਲਈ ਲੈਂਦੀਆਂ ਵੀ ਪਤਾ ਨਹੀਂ ਉਹ ਕੰਮ ਕਰੂਗਾ ਨਹੀਂ, ਤੈਨੂੰ ਕੱਢ ਦਾਂਗੇ ਆਪਾਂ। ਸੋ ਇਹੋ ਜਿਹੇ ਬੱਚੇ ਜਿਹੜੇ ਆ, ਇਹ ਬਹੁਤ ਅੱਗੇ ਜਾਂਦੇ ਆ। ਮਾਈਕਰੋਸਾਫਟ ਬਾਰੇ ਮੈਨੂੰ ਕਹਿਣ ਦੀ ਲੋੜ ਨਹੀਂ ਹੈ। ਮਾਈਕਰੋਸਾਫਟ ਦੇ ਵਿੱਚ ਮੇਰੀ ਆਪਣੀ ਗ੍ਰੈਂਡ ਡਾਟਰ ਹੈ, she got selected from CU, ਮੇਰੀ ਵੱਡੀ ਸਿਸਟਰ ਦੀ ਪੋਤੀ ਹੈ। So within 3 years she started again with the same package, 11 lakh, now she is 30 lakh package. ਸੋ ਇਹ ਵੀ ਇੱਕ ਕਾਰਗੁਜ਼ਾਰੀ ਹੈ ਬੱਚਿਆਂ ਦੀ। ਔਰ ਤੀਸਰਾ ਜਿਹੜਾ ਮੇਰੇ ਕੋਲ ਬੇਟਾ ਹੈ, ਇਹ ਸਾਹਿਲ ਮਿਨਹਾਸ, ਤੋ ਇਹ he got selected in Tech Mahindra at a package of 5 lakh. ਸੋ ਸਾਡੇ ਕੋਲ ਕੰਪਨੀਆਂ ਆਉਂਦੀਆਂ from 5 lakhs to any amount. ਸੋ ਇਹ ਆਪਣੇ ਬਾਰੇ ਬਾਕੀ ਆਪ ਖੁਦ ਜਾਣਕਾਰੀ ਦੇਣਗੇ।
Good afternoon everyone. मेरा नाम है इशिता अग्रवाल और मैं लुधियाना, पंजाब से हूँ। तो सबसे पहले तो मैं चंडीगढ़ यूनिवर्सिटी को शुक्रिया कहना चाहती हूँ कि मेरे को ये अपॉर्चुनिटी मिली माइक्रोसॉफ्ट जैसी कंपनी के लिए प्लेसमेंट में बैठने के लिए, एंड मोस्ट ऑफ ऑल जो उन्होंने मेरे को प्रिपेयर करा कि कैसे इंटरव्यूज़ देने हैं, मॉक इंटरव्यूज़ दिए, टीसीपीडी कैंप लगाए, मतलब जो हमारे सॉफ्ट स्किल्स होते हैं, कम्युनिकेशन होते हैं, उसके ऊपर हमने बहुत काम करा, एप्टीट्यूड, टेक्निकल स्किल्स, सब पे बहुत काम करा। एंड लाइक मेरे पेरेंट्स बहुत प्राउड हैं इस बात के लिए कि मेरे को ये अपॉर्चुनिटी मिली, मैं यहाँ इस कंपनी में प्लेस हो सकी एंड अब मैं एम्प्लॉयड हूँ। So that is a very great thing and I am very grateful for all of this. So thank you.
So good afternoon everyone, मेरा नाम गरिमा है और मैं यहीं पे जलंधर से हूँ। और मैं भी इशिता की तरह ही लाइक कहना चाहूँगी कि मैं भी बहुत ज़्यादा थैंकफुल हूँ चंडीगढ़ यूनिवर्सिटी को, जिसने मुझे ये प्लेटफॉर्म दिया कि मैं यहाँ पे आके आप सब लोगों के सामने अपने आप को एक्सप्रेस कर पाऊँ कि मैंने कैसे अपनी ये अचीवमेंट को ग्रैब किया है। और सर, सबसे पहले सर आपको thank you, चंडीगढ़ यूनिवर्सिटी को thank you. और डीसीपीडी डिपार्टमेंट, जैसे कि मेरी फ्रेंड ने मेंशन किया है, उस डिपार्टमेंट ने मुझे ये वाली जॉब ग्रैब करने के लिए बहुत हेल्प की है। डीसीपीडी डिपार्टमेंट मतलब Department of Career Planning and Development। तो वहाँ पे हमें कैसे लोगों से बातचीत करनी है ढंग से, कैसे इंटरव्यूज़ में बोलना है, कैसे किस तरीके से जवाब दिया जाता है, किस तरीके से सोचा जा सकता है, क्लास के अंदर ही नहीं क्लास के बाहर भी कैसे लोगों से डील किया जा सकता है, वो सब डीसीपीडी डिपार्टमेंट ने मुझे सिखाया है, क्योंकि मैंने वहाँ पे काफ़ी कॉम्पिटिशन्स में पार्ट लिया है और उन कॉम्पिटिशन्स को जीता भी है। Thank you.
First of all, I would like to say good afternoon to one and all present here. It feels great, first of all, that I'm sitting next to Sir because he is such a revered dignitary of our university itself. Before I say anything about the university, I would first like to talk about the scholarship program, because today, if I'm here at Chandigarh University, it is all because of the scholarship program. I also enrolled for the CUCET test in 2021 when I was looking around for universities. And on a random day, I gave the test, and when I got the result, I was very happy, because I was offered a scholarship of 40%, and that is almost like my burden was reduced. My parents were very proud that I could have an education at a very prestigious university. And from day one, my journey at CU has been brilliant and excellent, because the teachers here are so cordial. They encourage you in different activities. They also tell you to take part in a hackathon and many competitions that is there for the overall development of your skills, how you are and what are you going to do. The 4-year campus life was very beautiful. Talking about the campus placements, Tech Mahindra was my first company that I appeared for. And to give you just a gist that the preparation that was given by the DCPD department, it was so on point that I cracked my first company in the first go. And at last, I would just like to thank sir, the management, and everybody who's been an important part of my journey. Thank you.
ਮੈਂ ਇਹਨਾਂ ਬਾਰੇ ਥੋੜ੍ਹੀ ਜਿਹੀ ਹੋਰ ਜਾਣਕਾਰੀ ਦੇਣੀ ਚਾਹੁੰਦਾ, ਜਿਹੜੇ ਇਹਨਾਂ ਨੇ ਗੱਲ ਕੀਤੀ ਟ੍ਰੇਨਿੰਗ ਦੀ। ਉਸ ਤੋਂ ਪਹਿਲਾਂ she got a scholarship 25% SD, she got a scholarship of 50%. So ਇਹ ਸਕਾਲਰਸ਼ਿਪ ਤੁਹਾਨੂੰ ਮੈਂ ਇਸ ਕਰਕੇ ਕਹਿ ਰਿਹਾ ਕਿ ਸਕਾਲਰਸ਼ਿਪ ਵਾਲੇ ਬੱਚੇ ਆਟੋਮੈਟਿਕਲੀ 7.5 ਗ੍ਰੇਡ ਪੁਆਇੰਟ ਮੇਨਟੇਨ ਕਰਦੇ ਆ ਤੇ ਉਹਨਾਂ ਨੂੰ ਨੌਕਰੀ ਨਾ ਮਿਲਣ ਦਾ ਕਾਰਨ ਹੀ ਨਹੀਂ ਹੋ ਸਕਦਾ ਕੋਈ।
ਇਹ ਜਿਹੜੀ ਟ੍ਰੇਨਿੰਗ ਦੀ ਗੱਲ ਕਰ ਰਹੇ ਆ, ਚੰਡੀਗੜ੍ਹ ਯੂਨੀਵਰਸਿਟੀ 'ਚ ਥਰਡ ਸਮੈਸਟਰ ਤੋਂ ਬੱਚੇ ਨੂੰ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ ਜਾਂਦੀ ਹੈ ਨੌਕਰੀ ਕਰਨ ਦੀ ਜਾਂ ਜੋ ਵੀ ਉਹਨੇ ਕਰਨਾ। ਚਾਰ ਆਪਸ਼ਨਸ ਦਿੱਤੀਆਂ ਜਾਂਦੀਆਂ ਇਹਨਾਂ ਨੂੰ। ਤੀਜੇ ਸਮੈਸਟਰ ਤੋਂ ਬਾਅਦ ਇਹ ਪੁੱਛਿਆ ਗਿਆ ਲਿਖ ਕੇ ਕਿ ਤੁਸੀਂ ਕੀ ਬਣਨਾ ਚਾਹੁੰਦੇ ਹੋ। ਚਾਰ ਆਪਸ਼ਨਸ ਹੈ: ਨੌਕਰੀ ਕਿਸੇ ਕਾਰਪੋਰੇਟ 'ਚ, ਨੰਬਰ 2 ਆਪਣਾ ਬਿਜ਼ਨਸ ਜਾਂ ਆਪਣਾ ਇੰਡਸਟਰੀ, ਕਈਆਂ ਦੇ ਪੇਰੈਂਟਸ ਬਿਜ਼ਨਸ ਕਰਦੇ ਆ, ਕੁਝ ਕਰਦੇ ਆ। ਤੀਸਰਾ ਹਾਇਰ ਸਟੱਡੀਜ਼, ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਇੰਡੀਆ 'ਚ ਪੜ੍ਹਨਾ ਚਾਹੁੰਦੇ ਹੋ। ਚੌਥਾ Army, Navy, Air Force plus IAS, IPS। ਔਰ ਮੈਂ ਬਹੁਤ ਖੁਸ਼ੀ ਨਾਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਇਹ ਸਾਰੀ ਟ੍ਰੇਨਿੰਗ ਕੈਂਪਸ ਤੇ ਦਿੱਤੀ ਜਾਂਦੀ ਹੈ। 150 ਤੋਂ ਜ਼ਿਆਦਾ ਟ੍ਰੇਨਰਸ ਹੈ ਸਾਡੇ ਕੋਲ, ਜਿੱਦਾਂ ਇਹ ਦੱਸ ਰਹੇ ਆ, from communication skill, soft skill, aptitude, interview skills, everything, ਸਭ ਕੁਝ ਇਹਨਾਂ ਨੂੰ ਉੱਥੇ ਕੈਂਪਸ ਦੇ ਉੱਤੇ ਪੜ੍ਹਾਇਆ ਜਾਂਦਾ। ਈਵਨ ਆਈਲਟਸ ਦੀ ਟ੍ਰੇਨਿੰਗ ਜਿਹੜੀ ਹੈ, GRE, GMAT the training is given on the campus। ਕਿਸੇ ਬੱਚੇ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ। ਮੈਂ ਦਾਅਵੇ ਨਾਲ ਕਹਿਣਾ, ਮੈਨੂੰ ਕੋਈ ਤੁਸੀਂ ਯੂਨੀਵਰਸਿਟੀ ਵਿਖਾ ਦਿਓ ਜਿਹਦੇ ਬੱਚਿਆਂ ਨੂੰ ਬਾਹਰ ਨਾ ਜਾਣਾ ਪੈਂਦਾ ਹੋਵੇ ਕਿਸੇ ਨਾ ਕਿਸੇ ਗੱਲ ਤੇ। ਜਿੰਨੇ ਵੀ ਐਡਵਾਂਸ ਕੋਰਸਿਸ ਹੈ, ਸਾਰੇ ਇਹਨਾਂ ਨੂੰ ਉੱਥੇ ਕਰਵਾਏ ਜਾਂਦੇ ਆ। ਆਨਲਾਈਨ ਵੀ ਕੋਰਸਿਸ ਜਿਹੜੇ ਡਿਫਰੈਂਟ ਯੂਨੀਵਰਸਿਟੀ, ਹਾਰਵਰਡ ਵਰਗੀ ਯੂਨੀਵਰਸਿਟੀ ਤੋਂ, ਉਹ ਇਹਨਾਂ ਨੂੰ ਕਰਵਾਏ ਜਾਂਦੇ। ਇਹਨਾਂ ਨੇ, ਆਮ ਸ਼ੋਰ, ਇਹਨਾਂ ਨੇ ਕਈ ਮੂਕਸ ਕੀਤੇ ਹੋਣਗੇ ਆਪਣੀ ਸਕਿੱਲ ਨੂੰ ਹੋਰ ਵਧਾਉਣ ਦੀ ਖਾਤਰ। ਸੋ ਇਹ ਸਾਰਾ ਜਿਹੜਾ ਰਿਜ਼ਲਟ ਹੈ, ਇੱਕ ਕੰਸਰਟਡ ਐਫਰਟ ਹੈ, ਇੱਕ ਐਸਾ ਪਲਾਨ ਹੈ, ਇੱਕ ਐਸਾ ਮਾਡਲ ਹੈ ਜਿਹੜਾ ਕਿ ਅਸੀਂ ਬਿਲਡ ਕਰਨ ਦੇ ਵਿੱਚ ਕਾਮਯਾਬ ਹੋ ਸਕੇ ਹਾਂ। ਔਰ ਮੈਨੂੰ ਇਸ ਗੱਲ ਦਾ ਵੀ ਮਾਣ ਹੈ, ਸ਼ਾਇਦ ਤੁਹਾਡੇ ਤੋਂ ਬਹੁਤ ਸਾਰੇ ਜਾਣਦੇ ਹੋਣਗੇ ਕਿ ਮੈਂ ਇਸ ਯੂਨੀਵਰਸਿਟੀ ਦਾ ਫਾਊਂਡਰ ਵਾਈਸ ਚਾਂਸਲਰ ਵੀ ਹਾਂ। So I started with this university in 2012 ਔਰ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਹਲੇ ਵੀ ਇਸ ਯੂਨੀਵਰਸਿਟੀ ਨਾਲ ਜੁੜਿਆ ਹਾਂ ਔਰ ਇਹੋ ਜਿਹੇ ਬ੍ਰਾਈਟ ਬੱਚੇ ਜਿਹੜੇ ਆ ਅਸੀਂ ਦੇਸ਼ ਲਈ ਬਣਾ ਰਹੇ ਹਾਂ, ਉਹਨਾਂ ਨੂੰ ਟ੍ਰੇਨ ਕਰ ਰਹੇ ਹਾਂ ਔਰ which can make everybody proud. Thank you so much, and I am very proud of these people. As I said, university ਇਹਨਾਂ ਕਰਕੇ ਔਰ ਇਦਾਂ ਦੇ ਹੋਰ ਆਈ ਜਾਣਗੇ। ਇਹੀ ਮੈਂ ਚਾਹੁੰਦਾ ਕਿ ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਹੈ, ਇਹਦੇ ਥਰੂ ਮੈਸੇਜ ਪਹੁੰਚੇ ਔਰ ਹੋਰ ਬ੍ਰਾਈਟ ਬੱਚੇ ਸਾਡੇ ਕੋਲੇ ਆਉਣ। ਸਾਡੇ ਕੋਲੇ ਭਾਰਤ ਦੇ 28 ਦੇ 28 ਰਾਜਾਂ ਦੇ, 8 ਦੇ 8 ਯੂਟੀਜ਼ ਦੇ ਔਰ 65 ਵਿਦੇਸ਼ਾਂ ਦੇ ਬੱਚੇ ਪੜ੍ਹ ਰਹੇ ਆ ਇਸ ਵੇਲੇ। ਔਰ ਕੇਵਲ ਸਾਊਥ ਦੇ ਵਿੱਚੋਂ 2500 ਬੱਚਾ ਹੈ, ਸਾਊਥ ਦੀਆਂ ਚਾਰ ਸਟੇਟ ਤੋਂ 2500 ਬੱਚੇ ਸਾਡੇ ਕੋਲ। ਬਹੁਤ ਧੰਨਵਾਦ। Thank you.